ਹਨ ਭਰਾਹਾਂ ਤੂੰ ਸਾਡਾ ਟੱਕਾ ਨਹੀਂ ਮਾਰਦਾ ਟੱਕਾ ਨਹੀਂ ਮਾਰਿਆ ਤੇਰੇ ਵਾਸਤੇ ਵੀ ਆ ਜਾ ਰਿਹਾ ਤੁਹਾਡੇ ਵਾਸਤੇ ਵੀ ਜਾਣ ਆ ਰਿਹਾ ਮੈਨੂੰ ਸਵਾਲ ਕਰ ਦੇਣਾ 14 'ਚ ਵੋਟ ਪਾਈ ਤੁਸੀਂ ਇਸ ਕਰਕੇ ਵੀ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਦੇ ਸੀ ਅਸੀਂ ਵੋਟ ਪਾਈ 19 'ਚ ਤੁਸੀਂ ਇਹ ਜਾਨ ਖੜੇ ਤੁਸੀਂ ਹਾਰ ਗਏ ਬਿਲਕੁਲ ਬੜੀਆਂ ਵੀਡੀਓ ਨੇ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਿਆ ਐਸਾ ਕੀ ਹੋ ਗਿਆ ਬਦਲ ਗਈ ਹੈ ਮੋਟ ਨੀ ਨਹੀਂ ਮੈਂ ਮੰਨ ਗਿਆ ਸਾਰੇ ਸਾਰੇ ਮੁਲਕ ਫਿਰਕਾ ਪ੍ਰਸਤੀ ਫੈਲ ਰਿਹਾ ਹੈ ਮਤਲਬ ਹਿੰਦੂ ਮੁਸਲਮਾਨ ਰੌਲਾ ਪਾਇਆ ਜਾ ਰਿਹਾ ਮੁਲਕ ਦੇ ਮਤਲਬ ਸਾਡਾ ਭਰੋਸਾ ਕੀ ਸੀ ਤੁਸੀਂ ਪਾਰਟੀ ਬਦਲ ਲਈ ਸਾਡਾ ਭਰੋਸਾ ਕਿਥੇ ਗਿਆ ਚਲੋ ਦੂਜੀ ਬੇਨਤੀ ਛੋਟੀ ਜੀ ਇੱਕ ਛੋਟੀ ਜੀ ਬੇਨਤੀ ਛੋਟੀ ਜੀ ਬੇਨਤੀ ਉਹ ਖੜ ਜਾ ਭਾਈ ਐਡਾ ਕਾਲਾ ਨਾ ਬੈਠ ਖੜ ਜਾ ਗਾਂਧੀ ਸਾਹਿਬ ਮੈਂ ਵੀ ਦੂਜੀ ਬੇਨਤੀ 84 ਸਾਡੇ ਸਿੱਖਾਂ ਦਾ ਘਾਣ ਹੋਇਆ ਸੱਜਣ ਕੁਮਾਰ ਟਾਈਟਲਰ ਵਰਗਿਆਂ ਨੇ ਕੀਤਾ ਤੁਸੀਂ ਆ ਗਏ ਹੋ ਕਿ ਤੁਸੀਂ ਸਾਡਾ ਸਾਥ ਦਿਓਗੇ ਸਾਨੂੰ ਇਨਸਾਫ ਦਿਵਾਓਗੇ ਤੁਸੀਂ ਫੱਟੋ ਆਰਐਸਐਸ ਤੁਸੀਂ ਸਿੱਖਾਂ ਨੂੰ ਇਨਸਾਫ ਦਿਵਾਓਗੇ ਤੁਸੀਂ ਸਿੱਖਾਂ ਨੂੰ ਇਨਸਾਫ ਤੁਸੀਂ ਸਿੱਖਾਂ ਨੂੰ ਆਓ ਦੇਵਾਂਗੇ ਪਰਵਾਨਾ ਦਿਓ ਭਰਾ ਨੂੰ ਤੁਸੀਂ ਸਿੱਖਾਂ ਵਿੱਚ ਧੱਕਾ ਮਾਰਦਾ ਧੱਕਾ ਨਹੀਂ ਮਾਰਿਆ